ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਤੇ ਜਿਵੇਂ ਤੁਸੀਂ ਡਬਲ ਸਟੋਰੀ ਦੇ ਤਾਂ ਆਪਣੇ ਕੋਲੇ ਫਰੰਟ ਐਲੀਵੇਸ਼ਨ ਬਹੁਤ ਦੇਖੇ ਨੇ, ਬਹੁਤ ਸੋਹਣੇ ਸੋਹਣੇ ਕੋਠੇ ਜਿਹੜੇ ਆਪਾਂ ਨੇ ਬਣਾਈਆਂ ਨੇ, ਉਹ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦਿਖਾ ਤਾਂ ਡਬਲ ਸਟੋਰੀ ਦੇ ਵਿੱਚ ਹੀ ਰਹੇ ਹਾਂ, ਪਰ ਤੁਹਾਨੂੰ ਦੇਖਣ ਨੂੰ ਇਹ ਸਿੰਗਲ ਸਟੋਰੀ ਵੀ ਲੱਗੂਗਾ ਤੇ ਬਹੁਤ ਘੱਟ ਏਰੀਏ ਦੇ ਵਿੱਚ। ਫਰੰਟ ਐਲੀਵੇਸ਼ਨ ਹੈਗਾ ਜਿਹੜਾ ਪੰਦਰਾਂ ਸੌ ਸਕੁਅਰ ਫੁੱਟ ਦੇ ਵਿੱਚ, ਤੁਸੀਂ ਇਹ ਲਾ ਲਓ ਵੀ ਉੱਪਰਲੇ ਪਾਸੇ ਆਪਾਂ ਨੇ ਆ ਮਮਟ ਹੀ ਨਹੀਂ ਹੈਗੀ, ਉੱਪਰਲੇ ਪਾਸੇ ਇੱਕ ਤੇਰਾਂ ਬਾਈ ਗਿਆਰਾਂ ਦਾ ਰੂਮ ਲਾਇਆ ਹੋਇਆ ਹੈਗਾ। ਤੇ ਜਿਹੜੀਆਂ ਇਹਦੀਆਂ ਪੌੜੀਆਂ ਰਹਿਣਗੀਆਂ ਕੋਠੀ ਦੀਆਂ, ਪੌੜੀਆਂ ਰਹਿਣਗੀਆਂ ਬੈਕ ਸਾਈਡ ਤੋਂ, ਕਿਉਂਕਿ ਬਾਈ ਕੋਲੇ ਜਿਹੜਾ ਪਲਾਟ ਹੈਗਾ, ਪਲਾਟ ਲੰਬਾਈ ਦੇ ਵਿੱਚ ਜ਼ਿਆਦਾ ਸੀਗਾ ਤੇ ਚੌੜਾਈ ਜਿਹੜੀ ਰਹੀ ਹੈ ਉਨੱਤੀ ਫੁੱਟ ਦੀ ਚੌੜਾਈ ਰਹੀ ਹੈ। ਲੰਬਾਈ ਦੇ ਵਿੱਚ ਇਹ ਕੋਠੀ ਬਣੂਗੀ ਅਠੱਤੀ ਫੁੱਟ ਦੀ ਜੀ। ਪੰਦਰਾਂ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਬਹੁਤ ਸੋਹਣੀ ਕੋਠੀ ਬਣਨੀ ਹੈ। ਜਿਵੇਂ ਤੁਸੀਂ ਫਰੰਟ ਐਲੀਵੇਸ਼ਨ ਦੇਖ ਲਿਆ, ਇਸ ਤਰ੍ਹਾਂ ਦਾ ਬਣਨਾ ਹੈ। ਇਹ ਆਪਣਾ ਭਰਾ ਹੈਗਾ ਬੇਅੰਤ ਸਿੰਘ ਮਾਨ, ਪਿੰਡ ਲਦਾਲ ਤੋਂ, ਜ਼ਿਲ੍ਹਾ ਸੰਗਰੂਰ, ਲਹਿਰੇ ਗਾਗੇ ਦੇ ਕੋਲੇ ਹੈ ਜੀ। ਬਹੁਤ ਵਧੀਆ ਸੁਭਾਅ ਹੈ ਬਾਈ ਦਾ ਤੇ ਘੈਂਟ ਬੰਦਾ ਪੂਰਾ। ਬਾਕੀ ਬਾਈ ਦਾ ਪੇਜ ਵੀ ਚੱਲਦਾ ਹੈਗਾ, ਤੁਸੀਂ ਸੋਸ਼ਲ ਮੀਡੀਆ ਤੇ ਉਹ ਵੀ ਫੋਲੋ ਕਰ ਲਿਓ। ਫਰੰਟ ਐਲੀਵੇਸ਼ਨ ਹੈਗਾ ਜਿਹੜਾ ਬਹੁਤ ਸੋਹਣਾ ਬਣਿਆ ਹੈਗਾ, ਮਤਲਬ ਜੇ ਕਹਿ ਦਈਏ ਵੀ ਜੀ ਨਹੀਂ ਉਤਰਦਾ ਹੈਗਾ ਦੇਖ ਦੇਖ ਕੇ, ਇੰਨੀ ਕੁ ਘੈਂਟ ਫੋਟੋ ਬਣ ਗਈ ਇਹਦੀ। ਤੇ ਇਹਦੇ ਵਿੱਚ ਰਿਹਾ ਕੀ ਕੁਛ ਹੈ, ਸਾਰੀਆਂ ਸਹੂਲਤਾਂ ਇਹਦੇ ਵਿੱਚ ਪੂਰੀਆਂ ਹੋ ਗਈਆਂ ਜੀ। ਤੇ ਦੇਖਣ ਨੂੰ ਤੁਹਾਨੂੰ ਸਿੰਗਲ ਸਟੋਰੀ ਲੱਗੂਗਾ, ਪਰ ਇਹ ਹੈਗਾ ਡਬਲ ਸਟੋਰੀ ਹੈ ਪੰਦਰਾਂ ਸੌ ਸਕੁਅਰ ਫੁੱਟ ਦੇ ਵਿੱਚ। ਤੇ ਇਹਦੇ ਵਿੱਚ ਸਹੂਲਤਾਂ ਤੁਸੀਂ ਇਹ ਲਾ ਲਓ ਵੀ A to Z ਜਿਹੜੀ ਸਹੂਲਤ ਹੈ ਉਹ ਇਹਦੇ ਵਿੱਚ ਪੂਰੀ ਹੁੰਦੀ ਹੈ। ਜੇ ਤੁਸੀਂ ਚਾਹੁੰਦੇ ਹੋ ਇਹਦੇ ਨਾਲ ਦਾ ਐਲੀਵੇਸ਼ਨ ਬਣਾਉਣਾ ਜਾਂ ਫਿਰ ਇਹਦੇ ਨਾਲ ਦਾ ਪ੍ਰੋਜੈਕਟ ਬਣਾਉਣਾ ਸਾਡੇ ਤੋਂ, ਤਾਂ ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ ਹੈ, ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਇਹਦੇ ਵਿੱਚ ਰਿਹਾ ਕੀ ਕੁਛ ਹੈ, ਜਿਵੇਂ ਆ ਫਰੰਟ ਐਲੀਵੇਸ਼ਨ ਆ ਗਿਆ ਸੀਗਾ, ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਜੀ ਟੂ ਡਿਟੇਲ ਆ ਗਈ ਇਹਦੀ, ਜਿਹੜਾ ਆਪਣਾ ਫਰੰਟ ਦੇ ਉੱਪਰ ਜੋ ਵੀ ਕੁਛ ਰਹਿਣਾ ਹੈਗਾ, ਕੋਈ ਲੰਬਾਈ ਹੈ, ਕੋਈ ਚੌੜਾਈ ਹੈ, ਇਹਦੇ ਵਿੱਚ ਸਾਰਾ ਕੁਛ ਆਪਣੀ ਡਿਟੇਲ ਦਿੱਤੀ ਹੁੰਦੀ ਹੈਗੀ। A to Z detail ਇਹਦੇ ਵਿੱਚ ਆਉਂਦੀ ਹੈਗੀ, ਕਿਉਂਕਿ ਜੇ ਤੁਹਾਡਾ ਮਿਸਤਰੀ ਟ੍ਰੇਨਡ ਹੈਗਾ ਤਾਂ ਉਹਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ ਨਕਸ਼ਾ ਪੜ੍ਹਨ ਦੀ। ਕਈ ਵਾਰੀ ਸਾਡੇ ਕੋਲ ਕਸਟਮਰ ਦਾ ਮੈਸੇਜ ਆਉਂਦੇ ਜਾਂ ਕਾਲ ਆਉਂਦੀਆਂ ਨੇ, ਉਹ ਕਹਿੰਦੇ ਵੀ ਮਿਸਤਰੀ ਨੂੰ ਇਹ ਨਕਸ਼ਾ ਸਮਝ ਆ ਜਾਊਗਾ। ਜੇ ਤੁਹਾਡਾ ਮਿਸਤਰੀ ਟ੍ਰੇਨਡ ਹੈ ਜੀ, ਉਹ ਮਿਸਤਰੀ ਦੇ ਇਹ ਨਕਸ਼ਾ ਭਲੀ ਭਾਂਤ ਸਮਝ ਆਊਗਾ, ਕੋਈ ਵੀ ਦਿੱਕਤ ਨਹੀਂ ਹੁੰਦੀ ਹੈਗੀ ਇਹਦੇ ਵਿੱਚ। ਤੇ ਆ ਇਹਦਾ ਆ ਗਿਆ ਜੀ ਲੇਆਊਟ, ਰਫ ਨਕਸ਼ਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਤੁਸੀਂ ਲਾ ਲਓ ਵੀ ਅਠੱਤੀ ਬਾਈ ਇਹ ਉਨੱਤੀ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਇਹਦੇ ਵਿੱਚ ਦੋ ਬੈੱਡਰੂਮ ਆ ਜਾਣਗੇ, ਇੱਕ ਡਰਾਇੰਗ ਰੂਮ ਆ ਜਾਊਗਾ ਜੀ, ਕਿਚਨ ਆ ਗਈ, ਲੋਬੀ ਆ ਗਈ, ਕਾਰ ਪੋਰਚ ਆ ਗਈ, ਤੇ ਕਾਰ ਪੋਰਚ ਆ ਇੱਕ ਜਿਹੜਾ ਰੂਮ ਹੈਗਾ ਉਹ ਉੱਪਰਲੇ ਪਾਸੇ ਆ ਗਿਆ। ਬਾਕੀ ਇਹਦੇ ਵਿੱਚ ਵਰਕਿੰਗ ਪਲਾਨ ਆ ਗਿਆ। ਵਰਕਿੰਗ ਪਲਾਨ ਦੇ ਵਿੱਚ ਸਾਰਾ ਆਪਾਂ ਡੋਰ ਵਿੰਡੋਆਂ ਦੇ ਕਿੱਥੇ ਕਿੱਥੇ ਕਿੰਨੇ ਕਿੰਨੇ ਫੁੱਟ ਦੀ ਰੱਖਣੀ ਹੈ, ਕਿੰਨੇ ਫੁੱਟ ਦਾ ਡੋਰ ਰੱਖਣਾ, ਕਿੰਨੇ ਫੁੱਟ ਦੀ ਵਿੰਡੋ ਰੱਖਣੀ ਹੈ, ਉਹ ਇਹਦੇ ਵਿੱਚ ਸਾਰੀ ਡਿਟੇਲ ਆ ਜਾਂਦੀ ਹੈ। ਤੇ ਜੇ ਆਪਾਂ ਨਾਲ ਇਹਦੇ ਗੱਲ ਕਰੀਏ, ਇਹ ਆ ਗਿਆ ਜੀ ਚੁਗਾਠਾਂ ਦਾ ਨਕਸ਼ਾ ਇਹਦਾ ਗਰਾਊਂਡ ਫਲੋਰ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਸਿਵਲ ਵਰਕ ਤੱਕ ਦੀ ਡਰਾਇੰਗ ਆਪਾਂ ਸਾਰੀ ਤਿਆਰ ਕਰਦੇ ਹੁੰਦੇ ਹਾਂ। ਤੇ ਇਹ ਫਸਟ ਫਲੋਰ ਦੇ ਉੱਪਰ ਇੱਕ ਰੂਮ ਤਿਆਰ ਕੀਤਾ ਹੈਗਾ ਆਪਾਂ ਨੇ ਤੇਰਾਂ ਬਾਈ ਗਿਆਰਾਂ ਦਾ, ਇੰਨਾ ਕੁ ਰੂਮ ਤਿਆਰ ਕੀਤਾ ਜੀ। ਸਹੂਲਤ ਇਹਦੇ ਵਿੱਚ ਸਾਰੀ ਮਿਲ ਗਈ, ਇਲੈਕਟ੍ਰੀਕਲ ਦਾ ਵੀ ਆ ਗਿਆ ਜੀ ਵਿੱਚ ਹੀ, ਵਿੱਚ ਹੀ ਪਲੰਬਿੰਗ ਦਾ ਆ ਗਿਆ। ਤੇ ਇੱਕ ਆਹ ਜਿਹੜੀ ਮੋਲਡਿੰਗ ਸਾਹਮਣੇ ਬਣਦੀ ਹੁੰਦੀ ਆ ਫਰੰਟ ਤੇ, ਇਹ ਆਪਾਂ ਨੇ ਮੋਲਡਿੰਗ ਦਾ ਵੀ ਇਹਦੇ ਵਿੱਚ ਜਿਹੜਾ ਡਰਾਇੰਗ ਹੈ ਉਹ ਆਪਾਂ ਨੇ ਇਹਦੇ ਵਿੱਚ ਪ੍ਰਿੰਟ ਆਊਟ ਲਾਇਆ ਹੈਗਾ ਇੱਕ ਮੋਲਡਿੰਗ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਮੋਲਡਿੰਗ ਇਹਦੇ ਉੱਪਰ ਜਿਵੇਂ ਆਹ ਵਿੰਡੋ ਦੇ ਉੱਪਰ ਲੱਗੀ ਹੋਈ ਹੈ, ਤੇ ਆਹ ਉੱਪਰਲੇ ਪਾਸੇ ਜੀ ਬਾਦਰੇ ਦੇ ਉੱਪਰ ਆ ਗਈ, ਤੇ ਇਸ ਪਾਸੇ ਵੀ ਆ ਗਈ ਜੀ। ਇਹ ਮੋਲਡਿੰਗ ਦਾ ਆਪਾਂ ਸਾਈਜ਼ ਵਗੈਰਾ ਪ੍ਰੋਪਰ ਦਿੰਦੇ ਹੁੰਦੇ ਆ।
ਤੇ ਜੇ ਤੁਸੀਂ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ ਆਨਲਾਈਨ ਦੇ ਵਿੱਚ, ਤਾਂ ਤੁਸੀਂ ਆਪਣੇ ਪਲਾਟ ਦਾ ਸਾਈਜ਼ ਭੇਜ ਕੇ, ਆਪਣੀਆਂ ਜ਼ਰੂਰਤਾਂ ਭੇਜ ਕੇ ਸਾਡੇ ਤੋਂ ਜਿਹੜੀ ਇਹ ਫਾਈਲ ਹੈ, ਕੰਪਲੀਟ ਫਾਈਲ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਹ ਫਾਈਲ ਆਪਣੇ ਲੋਕਲ ਦੇ ਵਿੱਚ ਪੈਂਦੀ ਹੈ, ਕਿਉਂਕਿ ਲਹਿਰਾ ਗਾਗਾ ਆਪਾਂ ਨੂੰ ਸਾਰੇ ਪੰਦਰਾਂ ਕਿਲੋਮੀਟਰ ਪੈਂਦਾ ਹੈਗਾ। ਕਸਟਮਰ ਨੂੰ ਆਪਾਂ ਘਰੇ ਜਾ ਕੇ ਸਬਮਿਟ ਕਰਾ ਕੇ ਆਵਾਂਗੇ ਇਹ। ਆਪਣੇ ਨਵੇਂ ਨਵੇਂ ਪ੍ਰੋਜੈਕਟ ਦੇਖਣ ਵਾਸਤੇ, ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।